ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾਂ। ਗੁਰ ਆਪਣੇ ਊਪਰ ਬਲ ਜਾਈਐ, ਆਠ ਪਹਿਰ ਹਰ ਹਰ ਜਸ ਗਾਈਐ। ਗੁਰ ਆਪਣੇ ਊਪਰ ਬਲ ਜਾਈਐ, ਆਠ ਪਹਿਰ ਹਰ ਹਰ ਜਸ ਗਾਈਐ। ਸਿਮਰੋ ਸੋ ਪ੍ਰਭ ਆਪਣਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ। ਰਹਾਉ। ਚਰਨ ਕਮਲ ਸਿਉ ਲਾਗੀ ਪ੍ਰੀਤ, ਸਾਚੀ ਪੂਰਨ ਨਿਰਮਲ ਰੀਤ। ਸੰਤ ਪ੍ਰਸਾਦ ਵਸੈ ਮਨ ਮਾਹੀ, ਜਨਮ ਜਨਮ ਕੇ ਕਿਲਵਿਖ ਜਾਹੀ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਨਾਨਕ ਮੰਗੈ ਸੰਤ ਰਵਾਲਾ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਨਾਨਕ ਮੰਗੈ ਸੰਤ ਰਵਾਲਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਮਹਾਨ ਕਿਰਪਾ ਸਤਿਗੁਰਾਂ ਦੀ ਬਖਸ਼ਿਸ਼ ਹੋਈ ਹੈ। ਸਤਿਗੁਰਾਂ ਦੀ ਬਖਸ਼ਿਸ਼ ਔਰ ਕਿਰਪਾ ਦੁਆਰਾ ਖਾਲਸਾ ਦੀਵਾਨ ਗੁਰਦੁਆਰਾ ਸਿੰਘ ਸਭਾ ਬਠਿੰਡਾ ਵਿਖੇ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਕਥਾ ਦੇ ਪੁੰਜ ਕਥਾਵਾਚਕ ਭਾਈ ਤੇਜਾ ਸਿੰਘ, ਜੋ ਹਰ ਰੋਜ਼ 7:30 ਵਜੇ ਤੋਂ ਲੈ ਕੇ 8:30 ਵਜੇ ਤੱਕ ਸੰਗਤਾਂ ਨੂੰ ਕਥਾ ਰਾਹੀਂ ਨਿਹਾਲ ਕਰਦੇ ਹਨ। ਬਹੁਤ ਹੀ ਸੁਲਝੇ ਅਤੇ ਸਿਆਣੇ ਸੂਝਵਾਨ ਸਾਡੇ ਕਥਾਵਾਚਕ ਹਨ। ਸੋ ਜੋ ਹੁਕਮਨਾਮੇ ਦੀ ਹਰ ਰੋਜ਼ ਕਥਾ ਕਰਕੇ ਸੰਗਤਾਂ ਨੂੰ ਨਿਹਾਲ ਕਰਦੇ ਆ। ਜਿਸ ਤਰ੍ਹਾਂ ਸੰਗਤਾਂ ਪਹਿਲਾਂ ਜੁੜੀਆਂ, ਇਸੇ ਤਰ੍ਹਾਂ ਸੰਗਤਾਂ ਕਥਾ ਵਿਚਾਰਾਂ ਦੇ ਨਾਲ ਜੁੜੇ ਰਹੋ। ਸੋ ਆਪ ਸੰਗਤਾਂ ਨੇ ਅੱਜ ਹੁਕਮਨਾਮੇ ਦੀ ਕਥਾ ਵਿਚਾਰ ਸਰਵਣ ਕੀਤੀ ਹੈ।
ਪੰਜਵੇਂ ਪਾਤਸ਼ਾਹ ਬਾਣੀ ਦੇ ਪੁੰਜ ਔਰ ਬਾਣੀ ਦੇ ਰਚਨਹਾਰੇ ਔਰ ਸ਼ਹੀਦਾਂ ਦੇ ਸਰਤਾਜ ਵੀ ਇਹਨਾਂ ਨੂੰ ਕਿਹਾ ਜਾਂਦਾ ਹੈ। ਸਭ ਤੋਂ ਵੱਧ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਕਮਾਈ ਹੈ, ਜੋ 741 ਔਰ 42 ਅੰਗ ਦੇ ਉੱਤੇ ਇਹ ਸ਼ਬਦ ਅੰਕਿਤ ਹੈ। ਸਤਿਗੁਰਾਂ ਨੇ ਉਚਾਰਨ ਕੀਤਾ ਹੈ ਕਿ ਸੂਹੀ ਮਹੱਲਾ ਪੰਜਵਾਂ, ਗੁਰ ਆਪਣੇ ਊਪਰ ਬਲ ਜਾਈਐ, ਆਠ ਪਹਿਰ ਹਰ ਹਰ ਜਸ ਗਾਈਐ। ਬਹੁਤ ਹੀ ਵਿਸਥਾਰ ਦੇ ਵਿੱਚ ਔਰ ਸੋਹਣੇ ਔਰ ਸੁਚੱਜੇ ਢੰਗ ਦੇ ਨਾਲ ਸਾਡੇ ਕਥਾਵਾਚਕ ਭਾਈ ਤੇਜਾ ਸਿੰਘ ਨੇ ਇਹ ਸ਼ਬਦ ਦੀ ਵਿਚਾਰ ਕੀਤੀ ਹੈ। ਸੋ ਆਪ ਸੰਗਤਾਂ ਨੇ ਸਰਵਣ ਕੀਤਾ ਹੈ ਕਿ ਗੁਰ ਆਪਣੇ ਊਪਰ ਬਲ ਜਾਈਐ, ਆਠ ਪਹਿਰ ਹਰ ਹਰ ਜਸ ਗਾਈਐ। ਹੁਣ ਸਾਧ ਸੰਗਤ, ਜੇ ਤਾਂ ਗੁਰੂ ਪੂਰੇ ਹੈ, ਜੇ ਪਰਮੇਸ਼ਰ ਪਰਮਾਤਮਾ ਨਹੀਂ ਅਧੂਰੇ, ਪੂਰੇ ਗੁਰੂ ਹੈ, ਤੇ ਸਾਧ ਸੰਗਤ, ਜਪਣ ਵਾਲਾ ਵੀ ਇਸ ਭਵਜਲ ਸੰਸਾਰ ਤੋਂ ਪਾਰ ਲੰਘ ਜਾਂਦਾ ਹੈ, ਤੇ ਜਿਹੜਾ ਨਾਮ ਜਪਾਉਣ ਵਾਲਾ ਉਹ ਵੀ ਭਵਜਲ ਸੰਸਾਰ ਤੋਂ ਪਾਰ ਲੰਘ ਜਾਂਦਾ ਹੈ, ਆਪਣੀਆਂ ਕੁਲਾਂ ਨੂੰ ਤਾਰ ਲੈਂਦਾ ਹੈ। ਤੇ ਜੇ ਸਾਧ ਸੰਗਤ ਕਿਸੇ ਦੇਹਧਾਰੀ ਗੁਰੂਆਂ ਦੇ ਮਗਰ ਪ੍ਰਾਣੀ ਲੱਗਦਾ ਹੈ, ਕਿਸੇ ਮਨਮੁਖ ਪੁਰਸ਼ਾਂ ਦੇ ਮਗਰ ਪ੍ਰਾਣੀ ਲੱਗ ਜਾਂਦਾ ਹੈ, ਆਪ ਵੀ ਡੁੱਬ ਜਾਂਦਾ ਸਾਧ ਸੰਗਤ, ਤੇ ਆਪਣੇ ਪਰਿਵਾਰ ਨੂੰ ਵੀ ਲੈ ਕੇ ਡੁੱਬ ਜਾਂਦਾ ਹੈ। ਅੱਜ ਕਿਸੇ ਸਿੰਘ ਨੇ ਵਿਚਾਰ ਕੀਤੀ ਸੀ ਤੇ ਅਸੀਂ ਉਹਨਾਂ ਦਾ ਕੋਟਨ ਕੋਟਾਨ ਧੰਨਵਾਦ ਕਰਦੇ ਹਾਂ, ਉਚੇਚੇ ਤੌਰ ਤੇ ਸ਼ੁਕਰਾਨਾ ਵੀ ਕਰਦੇ ਹਾਂ ਅਕਾਲ ਪੁਰਖ ਵਾਹਿਗੁਰੂ ਦਾ। ਅੱਜ ਸਾਡੀ ਥੋੜ੍ਹੀ ਜਿਹੀ ਕਿਸੇ ਦੇ ਨਾਲ ਡਿਸਕਸ ਹੋਈ ਕਿ ਕਹਿਣ ਲੱਗਾ, ਮੈਂ ਸਰਸੇ ਵਾਲੇ ਦਾ ਪ੍ਰੇਮੀ ਸੀ, ਸਰਸੇ ਵਾਲੇ ਦੇ ਡੇਰੇ ਦੇ ਵਿੱਚ ਜਾਂਦਾ ਸੀ, ਬੜਾ ਚਿਰ ਹੋ ਗਿਆ ਸੀ ਮੈਨੂੰ ਸਰਸੇ ਵਾਲੇ ਦੇ ਡੇਰਾ ਸਾਹਿਬ ਦੇ ਨਾਲ ਜੁੜੇ ਹੋਏ ਨੂੰ, ਸੌਦਾ ਸਾਧ ਦੇ ਨਾਲ। ਤੇ ਕਹਿੰਦਾ ਹੁਣ ਮੈਂ ਅੰਮ੍ਰਿਤ ਛਕ ਲਿਆ ਖੰਡੇ ਬਾਟੇ ਦਾ, ਇਹ ਸਾਧ ਸੰਗਤ, ਜਿਹੜਾ ਵਹਿਮਾਂ ਭਰਮਾਂ ਦੇ ਵਿੱਚ, ਭੁਲੇਖਿਆਂ ਦੇ ਵਿੱਚ ਪੈਣਾ, ਜਿਹਦਾ ਆਪਦਾ ਕੋਈ ਗੁਰੂ ਨਹੀਂ ਹੈ, ਜਿਹਦੀ ਆਪਦੀ ਕਿਤੇ ਦ੍ਰਿੜਤਾ ਨਹੀਂ, ਤੇ ਸਾਧ ਸੰਗਤ ਜਿਹੜਾ ਉਸ ਦੇ ਮਗਰ ਲੱਗਦਾ, ਫਿਰ ਉਹਨੇ ਤਾਂ ਫਿਰ ਡੁੱਬ ਹੀ ਜਾਣਾ ਹੁੰਦਾ। ਤੇ ਪੁਰਸ਼ ਸਾਡੇ ਕੋਲ ਗੱਲ ਕਰਨ ਲੱਗਿਆ, ਕਹਿਣ ਲੱਗਾ, ਹੁਣ ਮੈਂ ਸਰਸੇ ਵਾਲਿਆਂ ਦਾ ਖਹਿੜਾ ਛੱਡ ਦਿੱਤਾ, ਸੌਦਾ ਸਾਧ ਦਾ ਮੈਂ ਖਹਿੜਾ ਛੱਡ ਦਿੱਤਾ, ਹੁਣ ਮੇਰੇ ਉੱਤੇ ਉਹਨਾਂ ਦੀ ਕਿਰਪਾ ਹੋ ਗਈ ਹੈ ਕਿ ਸਿਮਰੋ ਸੋ ਪ੍ਰਭ ਅੰਤਰਜਾਮੀ, ਸਗਲ ਘਟਾ ਕਾ ਅੰਤਰਜਾਮੀ। ਉਹ ਕਲਗੀਆਂ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਸਾਧ ਸੰਗਤੋ ਸੱਚਖੰਡ ਵਾਸੀ ਹੋਣਾ ਸੀ ਇਸ ਭਵਜਲ ਸੰਸਾਰ ਦੇ ਉੱਤੋਂ, ਆਪਣੇ ਮਾਲਕ ਪ੍ਰਭੂ ਪਰਮਾਤਮਾ ਦੇ ਨਾਲ ਪ੍ਰੀਤੀ ਜੋੜੀ ਹੋਈ ਸੀ, ਜਦੋਂ ਜਾਣਾ ਸੀ ਤੇ ਸਿੱਖਾਂ ਨੂੰ ਉਦੋਂ ਪਤਾ ਲੱਗ ਗਿਆ ਸੀਗਾ। ਸਤਿਗੁਰਾਂ ਨੇ ਦੱਸ ਦਿੱਤਾ ਕਲਗੀਆਂ ਵਾਲੇ ਪਾਤਸ਼ਾਹ ਨੇ ਕਿ ਭਾਈ ਇਹ ਸਾਡਾ ਸਮਾਂ ਆ ਗਿਆ, ਹੁਣ ਅਸੀਂ ਜਾਣਾ ਹੈ। ਸਿੱਖਾਂ ਨੇ ਫਿਰ ਉੱਠ ਕੇ ਬੇਨਤੀ ਕੀਤੀ ਸੀ, ਕਹਿਣ ਲੱਗੇ, ਐ ਸ਼ਹਿਨਸ਼ਾਹ ਪ੍ਰਮਾਤਮਾ ਜੀਓ, ਤੁਸੀਂ ਘਟਾਂ ਘਟਾਂ ਦੇ ਵਿੱਚ ਵਿਆਪਕ ਹੋ, ਸਾਰਿਆਂ ਦੀਆਂ ਜਾਣਨ ਵਾਲੇ ਹੋ। ਤੁਸੀਂ ਜਦੋਂ ਇੱਥੋਂ ਚਲੇ ਗਏ ਸਾਡੇ ਕੋਲੋਂ ਦੂਰ, ਕੌਣ ਸਾਡਾ ਗੁਰੂ ਹੋਵੇਗਾ? ਕੌਣ ਸਾਡੇ ਪਿਤਾ ਪਰਮਾਤਮਾ ਹੋਣਗੇ? ਤੇ ਸਾਨੂੰ ਕਿਸ ਦੇ ਲੜ ਲਾ ਕੇ ਜਾਓਗੇ? ਇੱਥੇ ਫਿਰ ਸਾਧ ਸੰਗਤ ਸਤਿਗੁਰਾਂ ਨੇ ਉਚਾਰਨਾ ਕੀਤਾ ਹੈ ਕਿ ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਇਹ ਪੱਲਾ ਪਕੜਾ ਕੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਸਿੱਖਾਂ ਨੂੰ ਹੁਕਮ ਕਰ ਦਿੱਤਾ ਕਿ ਅੱਜ ਤੋਂ ਬਾਅਦ ਤੁਹਾਡਾ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਹੋਵੇਗਾ। ਜਿਹੜਾ ਇਸ ਦੀ ਬਾਣੀ ਪੜ੍ਹੇਗਾ, ਬਾਣੀ ਸੁਣੇਗਾ, ਬਾਣੀ ਦੀ ਵਿਚਾਰ ਕਰੇਗਾ, ਉਹ ਸਾਧ ਸੰਗਤ ਆਪਣੀਆਂ ਕੁਲਾਂ ਨੂੰ ਲੈ ਕੇ ਤਰ ਜਾਵੇਗਾ। ਤੇ ਕਹਿਣ ਦਾ ਭਾਵ ਹੈ ਕਿ ਜਿਸ ਪੁਰਸ਼ ਨੇ ਉਸ ਦੇਹਧਾਰੀਆਂ ਗੁਰੂਆਂ ਨੂੰ ਛੱਡ ਕੇ ਤੇ ਕਲਗੀਆਂ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਖੰਡੇ ਬਾਟੇ ਦਾ ਅੰਮ੍ਰਿਤ ਛਕ ਲਿਆ, ਤੇ ਪਹਿਲਾਂ ਰਾਕਸ਼ ਸੀ ਉਹ ਅੰਮ੍ਰਿਤ ਛਕਣ ਤੋਂ ਪਹਿਲਾਂ, ਤੇ ਜਦੋਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਲਿਆ, ਪੰਜ ਕਕਾਰ ਪਹਿਨਣੇ ਕਰ ਲਏ, ਤੇ ਸਾਧ ਸੰਗਤ ਉਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਰੂਪ ਬਣ ਗਿਆ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਅੱਜ ਉਹ ਸਾਧ ਸੰਗਤ ਇਸ ਤਰ੍ਹਾਂ ਸਿੰਘ ਸਜਿਆ ਹੋਇਆ ਹੈ। ਤੇ ਇਸ ਕਰਕੇ ਸੋ ਬਹੁਤਾ ਵਿਸਥਾਰ ਦੇ ਵਿੱਚ ਨਾ ਜਾਈਏ, ਸਮਾਪਤੀ ਵੱਲ ਚੱਲੀਏ। ਇਸ ਤਰ੍ਹਾਂ ਭਾਈ ਅਕਾਲ ਪੁਰਖ ਵਾਹਿਗੁਰੂ ਨੂੰ ਛੱਡ ਕੇ ਕਿਸੇ ਦੇ ਮਗਰ ਨਾ ਲੱਗਿਆ ਕਰੋ। ਕੇਵਲ ਤੇ ਕੇਵਲ ਇੱਕੋ ਹੀ ਗੁਰੂ ਹੈ, ਇੱਕੋ ਹੀ ਪਰਮਾਤਮਾ, ਇੱਕੋ ਹੀ ਪਰਮੇਸ਼ਰ ਹੈ। ਹਾਂ, ਇੰਨਾ ਹੈ ਰਸਤੇ ਜ਼ਰੂਰ ਅੱਡੋ ਅੱਡੀ, ਨਾਮ ਜਪਣ ਦਾ ਢੰਗ ਹੈ। ਕੋਈ ਵਾਹਿਗੁਰੂ ਕਹਿੰਦਾ ਹੈ, ਕੋਈ ਅੱਲਾ ਕਹਿੰਦਾ ਹੈ, ਕੋਈ ਸਤਿਗੁਰੂ ਕਹਿੰਦਾ ਹੈ, ਕੋਈ ਪਰਮੇਸ਼ਰ ਕਹਿੰਦਾ ਹੈ, ਕੋਈ ਈਸ਼ਵਰ ਕਹਿੰਦਾ ਹੈ। ਇਹ ਪਰਮੇਸ਼ਰ ਪਰਮਾਤਮਾ ਦੀ ਕਿਰਪਾ ਹੈ। ਜਿਹੜਾ ਸ਼ੇਸ਼ਕ ਨਾਗ ਸੀ, ਉਹ 21,000 ਤੋਂ ਉੱਪਰ ਨਾਮ ਹਰ ਰੋਜ਼ ਜਪਿਆ ਕਰਦਾ ਸੀ। ਤੇ ਅਨੇਕਾਂ ਹੀ ਗੁਰੂ ਦੇ ਨਾਮ ਹੈ। ਇਸ ਕਰਕੇ ਪਰਮੇਸ਼ਰ ਪਰਮਾਤਮਾ ਨੂੰ ਭੁਲਾਇਆ ਨਾ ਕਰੋ, ਪ੍ਰੇਮ ਤੇ ਸਤਿਕਾਰ ਦੇ ਨਾਲ ਜਪਿਆ ਕਰੋ। ਤੇਜਾ ਸਿੰਘ ਕਥਾਵਾਚਕ ਬਹੁਤ ਬਹੁਤ ਕੋਟਨ ਕੋਟਾਨ ਇਹਨਾਂ ਦਾ ਧੰਨਵਾਦ, ਜੋ ਕਥਾ ਦੇ ਰਾਹੀਂ ਸੰਗਤਾਂ ਨੂੰ ਨਿਹਾਲ ਕਰਦੇ ਆ। ਐਟ the Sargun BTI 29 ਜਿਹੜਾ ਚੈਨਲ ਹੈ, ਇਹ ਵੀ ਸਤਿਗੁਰਾਂ ਦੀ ਕਿਰਪਾ ਅਨੁਸਾਰ ਬਖਸ਼ਿਸ਼ ਕਰ ਦੁਆਰਾ ਸਾਰੇ ਦੇਸਾਂ ਵਿਦੇਸਾਂ ਦੇ ਵਿੱਚ ਇਹ ਕਥਾ ਰਾਹੀਂ ਸੰਗਤਾਂ ਨੂੰ ਨਿਹਾਲ ਕਰ ਰਹੀ ਹੈ। ਇਹਨਾਂ ਦਾ ਵੀ ਕੋਟਨ ਕੋਟਾਨ ਉਚੇਚੇ ਤੌਰ ਤੇ ਧੰਨਵਾਦ। ਆਓ ਸਮਾਪਤੀ ਵੱਲ ਚੱਲੀਏ, ਫਤਿਹ ਬੁਲਾਓ। ਪਿਆਰ ਤੇ ਸਤਿਕਾਰ ਦੇ ਨਾਲ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।